ਸੋ ਇਸ ਵਕਤ ਕੇਂਦਰੀ ਜੇਲ੍ਹ ਦੇ ਸਾਹਮਣੇ ਮੌਜੂਦ ਹਾਂ, ਜਿੱਥੇ ਮੰਗ ਰੱਖੀ ਗਈ ਸੀ ਕਿ ਪਰਿਵਾਰ ਦੀ ਮੁਲਾਕਾਤ ਕਰਨ ਦਿੱਤੀ ਜਾਵੇ, ਤਾਂ ਹੁਣ ਮੁਲਾਕਾਤ ਹੋ ਗਈ ਹੈ। ਤਾਂ ਕੀ ਇਹ ਮੋਰਚਾ ਜਿਹੜਾ ਹੁਣ ਫਤਿਹ ਕਰ ਦਿੱਤਾ ਜਾਵੇਗਾ? ਕਿਸ ਤਰੀਕੇ ਦੇ ਨਾਲ ਅੱਗੇ ਦੀ ਰਣਨੀਤੀ ਹੋਵੇਗੀ?
ਦੇਖੋ, ਜਿਹੜਾ ਭਾਈ ਸੰਦੀਪ ਸਿੰਘ ਸੰਨੀ ਦੇ ਹੱਕ 'ਚ ਸਰਕਾਰਾਂ ਤੋਂ ਇਨਸਾਫ ਲੈਣ ਲਈ, ਕਿਉਂਕਿ ਜੋ ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਨਾਲ ਕਰਿਆ, ਇਹ ਕਾਨੂੰਨ ਦੀ ਉਲੰਘਣਾ ਕਰੀ ਹੈ। ਉਹਨਾਂ ਨੇ ਕਾਨੂੰਨ ਆਪਣੇ ਹੱਥ 'ਚ ਲੈ ਕੇ ਉਹਨਾਂ ਤੇ ਅੰਨ੍ਹਾ ਤਸ਼ੱਦਦ ਕਰਿਆ, ਕਿਉਂਕਿ ਉਸ ਦਿਨ ਤੋਂ ਪਰਿਵਾਰ ਨੂੰ ਮਿਲਾਇਆ ਨਹੀਂ ਜਾ ਰਿਹਾ ਸੀ। ਸੋ ਇਸ ਕਰਕੇ ਸੰਗਤਾਂ ਆਪਣਾ ਫਰਜ਼ ਸਮਝਦੇ ਹੋਏ, ਕਿਉਂਕਿ ਕੌਮ ਦਾ ਯੋਧਾ ਉਹ, ਕੌਮ ਉਹਦੇ ਨਾਲ ਖੜੀ ਹੈ, ਕੌਮ ਉਹਦੇ ਨਾਲ ਖੜ ਕੇ ਇਹ ਸੰਘਰਸ਼ ਸ਼ੁਰੂ ਕਰਿਆ ਸੀ। ਪਹਿਲੀ ਮੰਗ ਸੀ ਕਿ ਉਹਨਾਂ ਦੇ ਪਰਿਵਾਰ ਨਾਲ ਮੁਲਾਕਾਤ ਕਰਾਈ ਜਾਵੇ। ਅੱਜ ਸੋ ਮੈਂ ਸੰਗਤਾਂ ਨੂੰ ਧੰਨਵਾਦ ਵੀ ਕਰਦਾ, ਦੱਸਣਾ ਚਾਹੁੰਦਾ ਕਿ ਅੱਜ ਉਹਨਾਂ ਦੇ ਵੱਡੇ ਭਰਾ ਦੀ ਮੁਲਾਕਾਤ ਸੰਗਰੂਰ ਜੇਲ੍ਹ ਵਿੱਚ ਹੋ ਚੁੱਕੀ ਹੈ।
ਤੇ ਸੰਦੀਪ ਸਿੰਘ ਦੇ ਬ੍ਰਦਰ ਇੱਥੇ ਪਹੁੰਚੇ ਨਹੀਂ ਹੈਗੇ ਹਜੇ, ਉਹਨਾਂ ਵੱਲੋਂ ਦੱਸਿਆ ਨਹੀਂ ਗਿਆ।
ਦੇਖੋ, ਉਹਨਾਂ ਨੇ ਉਹਨਾਂ ਨੇ ਕਿਹਾ ਉਹਨਾਂ ਨੂੰ ਟਾਈਮ ਲੱਗ ਗਿਆ, ਲੱਗ ਜਾਣਾ ਜੇ। ਉਹਨਾਂ ਨੇ ਉੱਥੇ ਮੀਡੀਆ ਨਾਲ ਗੱਲ ਕਰ ਰਹੇ ਹੈ, ਉਹ ਗੱਲ ਮੀਡੀਆ 'ਚ ਉਹਨਾਂ ਨੇ ਸਪਸ਼ਟ ਕਰਤੀ ਜੋ ਅਸੀਂ ਕਹਿ ਰਹੇ ਹਾਂ।
ਜੀ
ਅਸੀਂ ਉਹਨਾਂ ਦੇ ਨਾਲ ਗੱਲ ਕਰਕੇ ਹੀ ਅੱਗੇ ਸੰਗਤਾਂ ਨੂੰ ਸੁਨੇਹਾ ਦਿਆ। ਸੋ ਉਹਨਾਂ ਨੇ ਕਿਹਾ ਵੀ ਸੰਗਤਾਂ ਦਾ ਧੰਨਵਾਦ ਕਰਕੇ ਇਹ ਧਰਨੇ ਦੀ ਅੱਜ ਦੀ ਸਮਾਪਤੀ ਕਰ ਦਿਓ, ਕਿਉਂਕਿ ਪ੍ਰਸ਼ਾਸਨ ਨੇ ਵਾਅਦਾ ਕਰਿਆ ਕਿ ਉਹਨਾਂ ਦਾ ਕੱਲ ਨੂੰ ਮੈਡੀਕਲ ਕਰਾਇਆ ਜਾਵੇਗਾ।
ਜੀ
ਜੋ ਮੈਡੀਕਲ ਰਿਪੋਰਟ ਆਉਂਦੀ ਹੈ, ਉਸ ਦੇ ਆਧਾਰ ਤੇ ਉਹਨਾਂ ਪੁਲਿਸ ਮਲਾ ਮਤਲਬ ਜੇਲ੍ਹ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਹੋਣੀ ਹੈ। ਸੋ ਇਸ ਕਰਕੇ ਇਹ ਅੱਜ ਦਾ ਜਿਹੜਾ ਧਰਨਾ ਸੀ, ਉਹ ਸਮਾਪਤ ਕਰਿਆ ਜਾ ਰਿਹਾ। ਸੋ ਅਸੀਂ ਸੰਗਤਾਂ ਦਾ ਧੰਨਵਾਦ ਕਰਦੇ।
ਅਗਲੀ ਰਣਨੀਤੀ ਕੀ ਹੋਏਗੀ? ਨਾਲੇ ਜਿਹੜਾ ਤਿੰਨ ਸੌ ਸੱਤ ਦਾ ਪਰਚਾ ਵੀ ਦਰਜ ਹੋਇਆ ਸੰਦੀਪ ਸਿੰਘ ਸੰਨੀ ਤੇ, ਉਸ ਬਾਰੇ ਕੀ ਕਹਿਣਾ?
ਅਗਲੀ ਦੇਖ ਦੇਖੋ, ਪਰਚਾ ਹੋਇਆ, ਗਲਤ ਹੋਇਆ, ਅਸੀਂ ਪਰਚੇ ਤੇ ਵੀ ਕਰਨਾ ਵੀ ਉਹ ਜੇ ਕੋਈ ਕਾਰਵਾਈ ਨਹੀਂ, ਉਹਦਾ ਵੀ ਪਰਚਾ ਕੈਂਸਲ ਹੋਣਾ ਚਾਹੀਦਾ ਜਿਹੜਾ ਉਹਦੇ ਖਿਲਾਫ ਹੋਇਆ, ਜਾਂ ਜਿਨ੍ਹਾਂ ਨਾਲ ਝਗੜਾ, ਜਿਨ੍ਹਾਂ ਨੇ ਉਹਨੂੰ ਕੁੱਟਮਾਰ ਕਰੀ ਹੈ। ਦੇਖੋ, ਮੇਨ ਜੋ ਵੀ ਉਹਦੇ ਕੇਸਾਂ ਦੀ ਬੇਅਦਬੀ ਕਰੀ ਹੈ, ਜੋ ਉਹਦੀ ਧਾਰਾ ਬਣਦੀ ਹੈ, ਅਸੀਂ ਉਹ ਮੰਗ ਰੱਖਣੀ ਹੈ, ਕਿਉਂਕਿ ਅਸਲ ਮੈਡੀਕਲ ਰਿਪੋਰਟ ਤੋਂ ਹੀ ਗੱਲ ਸਾਹਮਣੇ ਆਉਣੀ ਹੈ ਵੀ ਕਿੰਨੀ ਕੁ ਉਹਨਾਂ ਦੇ ਸੱਟਾਂ ਮਾਰੀਆਂ, ਕਿੰਨਾ ਕਿਸ ਤਰ੍ਹਾਂ ਹੋਇਆ, ਅਸਲ ਉਹਨਾਂ ਦਾ ਵੀ ਬਿਆਨ ਹੋਣਾ। ਇਸ ਕਰਕੇ ਅਸੀਂ ਉਸ ਆਧਾਰ ਤੇ ਜੇ ਕਿਤੇ ਉਸ ਤੇ ਅਮਲ ਨਾ ਕੀਤਾ ਗਿਆ ਜਿਹੜਾ ਕੋਰਟ ਨੇ ਵੀ ਆਰਡਰ ਕਰਿਆ, ਅਸੀਂ ਅਗਲੀ ਇੱਕ ਦੋ ਦਿਨਾਂ 'ਚ ਮੀਟਿੰਗ ਸੱਦਣੀ ਹੈ, ਜਿੰਨੀ ਜਥੇਬੰਦੀਆਂ ਨਾਲ ਖੜੀਆਂ, ਮੀਟਿੰਗ ਸੱਦ ਕੇ ਅਗਲੇ ਪ੍ਰੋਗਰਾਮ ਦਾ ਅਸੀਂ ਐਲਾਨ।
ਉਹਨਾਂ ਨੇ ਕਹੀ ਹੈ, ਜਿਹੜੇ ਸਾਡੀ ਕੌਮ ਦੇ ਜਥੇਦਾਰ ਜਗਤਾਰ ਸਿੰਘ ਹਵਾਰਾ ਸਾਹਿਬ ਦੇ ਪਿਤਾ ਨੇ, ਸਾਰੀ ਕੌਮ ਇਹਨਾਂ ਦਾ ਸਤਿਕਾਰ ਕਰਦੀ ਹੈ। ਅਸੀਂ ਬਿਲਕੁਲ ਉਹਦੇ ਨਾਲ ਸਹਿਮਤ ਹਾਂ।
ਦੋ ਗੱਲਾਂ ਮੈਂ ਇਹਨਾਂ ਦੀ ਗੱਲ ਦੇ ਵਿੱਚ ਸਿਰਫ ਜੋੜਦਾ ਵੀ ਇਹਨਾਂ ਦੀ ਗੱਲ ਦੇ ਵਿੱਚ ਹੀ ਨੇ। ਇੱਕ ਤਾਂ ਇਹ ਹੈ ਕਿ ਜਿਹੜਾ ਮੈਡੀਕਲ ਹੋਣ ਤੋਂ ਬਾਅਦ ਜੋ ਕੁਝ ਸਾਹਮਣੇ ਆਊਗਾ, ਕਿਉਂਕਿ ਜੋ ਕੁਝ ਸਾਨੂੰ ਹੁਣ ਤੱਕ ਪਤਾ ਲੱਗ ਗਿਆ, ਉਹਨਾਂ ਦਾ ਭਰਾ ਅੱਜ ਦੇਖ ਆਇਆ, ਵਕੀਲ ਕੱਲ੍ਹ ਦੇਖ ਆਏ, ਜੱਜ ਸਾਹਿਬ ਨੇ ਵੀ ਦੇਖ ਲਿਆ। ਜੇ ਤਾਂ ਉਹਦੇ ਨਾਲ ਨਿਆਂ ਹੋਊਗਾ ਮੈਡੀਕਲ ਰਿਪੋਰਟ ਦੇ ਵਿੱਚ, ਇਹ ਨਾ ਹੋਵੇ ਕਿ ਸਰਕਾਰਾਂ ਆਪਣਾ ਦਬਾਓ, ਇਹ ਤਾਂ ਸਮਾਂ ਦੱਸੂਗਾ। ਇੱਕ ਤਾਂ ਇਹ ਹੈ। ਦੂਜੀ ਗੱਲ ਇਹ ਹੈ ਕਿ ਜਿਹੜਾ ਅੱਜ ਅਸੀਂ ਇਹ ਧਰਨਾ ਪਹਿਲੇ ਪੜਾਅ ਦਾ ਅਸੀਂ ਸਮਾਪਤ ਕੀਤਾ ਹੈ। ਇਹ ਧਰਨਾ ਸਮਾਪਤ ਨਹੀਂ ਹੋਇਆ, ਧਰਨਾ ਭਾਵ ਚੱਲ ਰਿਹਾ ਹੈ, ਪਰ ਪਹਿਲਾ ਪੜਾਅ ਜਿਹੜਾ ਆਪਣਾ ਅੱਜ ਤੱਕ ਸੀਗਾ, ਜੋ ਹੁਣ ਪਿਛਲੇ ਦਸ ਦਿਨ ਤੋਂ ਅੱਠ ਦਿਨ ਤੋਂ ਚੱਲ ਰਿਹਾ ਸੀ, ਜੋ ਬਾਪੂ ਜੀ ਨੇ ਦੱਸਿਆ, ਮੈਂ ਉਹੀ ਗੱਲ ਕਹਿ ਰਿਹਾ, ਉਹ ਪਹਿਲਾ ਪੜਾਅ ਜਿਹੜਾ ਹੈ ਉਹ ਵਿਸ਼ਰਾਮ ਲਿੱਤਾ ਅਸੀਂ, ਕਿਉਂਕਿ ਅਸੀਂ ਨਿਆਂ ਪਸੰਦ ਲੋਕ ਹਾਂ, ਕਾਨੂੰਨ ਨਾਲ ਚੱਲਣ ਵਾਲੇ ਲੋਕ ਹਾਂ, ਪਰ ਸਰਕਾਰਾਂ ਕਾਨੂੰਨ ਨਾਲ ਨਹੀਂ ਚੱਲਦੀਆਂ, ਇਹ ਸਾਨੂੰ ਪਤਾ ਹੈ। ਇਸ ਲਈ ਸਾਡੇ ਇਹ ਸ਼ੰਕੇ ਨੇ ਕਿ ਜੇਕਰ ਉਹ ਗੱਲਾਂ ਜਿਹੜੀਆਂ ਪ੍ਰਸ਼ਾਸਨ ਵੀ ਸੁਣ ਲਵੇ ਤੇ ਕੌਮ ਸਾਡੀ ਨੂੰ ਬੇਨਤੀ ਹੈ ਕਿ ਅਸੀਂ ਪਹਿਲੇ ਪੜਾਅ ਦੇ ਵਿੱਚ ਕੇਵਲ ਦੇਖਣਾ ਹੈ ਕਿ ਮੈਡੀਕਲ ਰਿਪੋਰਟ 'ਚ ਆ ਕੀ ਰਿਹਾ ਤੇ ਅੱਗੇ ਉਹ ਪ੍ਰੋਸੀਡ ਕਿਵੇਂ ਚੱਲ ਰਹੇ ਨੇ ਤੇ ਕਿਹੜੇ-ਕਿਹੜੇ ਅਫਸਰਾਂ ਤੇ ਉਸ ਮੈਡੀਕਲ ਰਿਪੋਰਟ ਮੁਤਾਬਕ ਕੇਸ ਹੋ ਰਿਹਾ ਹੈ। ਇਹ ਸਾਡਾ ਅਗਲਾ ਪੜਾਅ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਬਹੁਤ ਧੰਨਵਾਦ ਜੀ। ਸੋ ਇਸ ਵਕਤ ਜਿੱਥੇ ਮੋਰਚਾ ਲੱਗਿਆ ਹੋਇਆ ਸੀ ਕੇਂਦਰੀ ਜੇਲ੍ਹ ਦੇ ਸਾਹਮਣੇ, ਤਾਂ ਉੱਥੇ ਹੁਣ ਜਿਹੜੀ ਕਿ ਸੰਦੀਪ ਸਿੰਘ ਸੰਨੀ ਦੇ ਭਰਾ ਦੀ ਮੁਲਾਕਾਤ ਸੰਦੀਪ ਸਿੰਘ ਦੇ ਨਾਲ ਕਰਵਾ ਦਿੱਤੀ ਗਈ। ਉਹਨਾਂ ਦਾ ਕਹਿਣਾ ਕਿ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਅਗਲੇ ਦਿਨ ਜਿਹੜੀ ਕੱਲ ਦੀ ਦਿਨ ਜੇ ਅਸੀਂ ਗੱਲ ਕਹੀਏ ਕਿ ਕਹਿੰਦੇ ਕਿ ਮੈਡੀਕਲ ਵੀ ਉਹਨਾਂ ਦਾ ਕਰਵਾਇਆ ਜਾਏਗਾ। ਸੋ ਹੁਣ ਮੋਰਚਾ ਫਤਿਹ ਹੋ ਚੁੱਕਾ ਤੇ ਇੱਥੋਂ ਸੰਗਤਾਂ ਆਪਣੇ ਘਰ ਨੂੰ ਚਾਲੇ ਪਾ ਰਹੀਆਂ ਨੇ। ਜੁੜੇ ਰਹੀਓ ਸੁਨੇਹਾ ਚੈਨਲ ਦੇ ਨਾਲ। ਧੰਨਵਾਦ।